ਤੇ ਆਓ ਜੀ, ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਲੱਗੇ ਹੋਏ ਆ ਕਣਕ ਬੀਜਣ ਵਾਸਤੇ, ਤੇ ਬਾਕੀ ਤੁਸੀਂ ਸਫਾਈ ਚੈੱਕ ਕਰਿਓ,
ਪੈਰ ਥੱਲੇ ਚੱਲ ਪੁੱਤ, ਉਹ ਕਾਲੇ ਜੇ ਤੇਰੇ ਸੱਟ ਵੱਜੀ ਫਿਰ ਦੇਖੇਗਾ।
ਦੇਖੋ ਕਿੰਨੀ ਸਫਾਈ ਹੈ ਜੀ। ਇਹ ਆਪਾਂ ਮਤਲਬ ਪਹਿਲਾਂ ਵਾਹ ਕੇ ਫਿਰ ਰੌਣੀ ਕਰੀ ਤੀ, ਰੌਣੀ ਕਰਕੇ ਆਪਾਂ ਸੁਹਾਗਾ ਮਾਰਿਆ, ਕੱਲਾ ਸੁਹਾਗਾ ਮਾਰ ਕੇ ਬਸ ਹੁਣ ਸੁਬਹ ਸੀਡਰ ਫੇਰ ਰਹੇ ਜੀ। ਕਿਵੇਂ ਆ ਸਫਾਈ ਮੁੰਡਿਆ?
ਵਧੀਆ ਸਫਾਈ ਤਾਂ।
ਠੀਕ ਆ ਹਨਾ?
ਹੂੰ।
ਤੇ ਲੋ ਜੀ, ਉਹ ਚੱਲ ਰਿਹਾ ਝੋਟਾ ਹਾਲੈਂਡ, ਤੇ ਸਫਾਈ ਤਾਂ ਬਥੇਰੀ ਆ ਰਹੀ ਹੈ ਬਾਬੇ।
ਹਾਂ ਹਾਂ ਪੁੱਤ, ਆਹ ਤਾਂ ਵਧੀਆ ਖਿੱਚਦੇ ਖਿੱਚਦੇ ਖਿੱਚਦੇ, ਉਹ ਵਧੀਆ ਵਧੀਆ, ਦੱਬਦੇ ਦੱਬਦੇ ਕੰਮ।
ਆ ਇੱਧਰ ਚੋਂ ਹਾਂ ਲੱਗਿਆ ਇੱਧਰ
ਹਾਂ ਹਾਂ, ਉਹ ਤੇਰੇ ਪੈਰ ਤੇ ਲੱਗੂਗਾ,
ਇੱਧਰ ਪੰਪ ਦੇ ਜਾ ਰਹੇ ਆ।
ਪੈਰ ਤੇ ਹੀ ਲੱਗੂਗਾ ਨਾ ਮੇਰੇ ਇਹ ਪੁੱਤ, ਤੈਨੂੰ ਮੈਂ ਨਜ਼ਾਰਾ ਆ ਜਾਣਾ।
ਤੇ ਲੋ ਵੀ ਮੁੰਡੇ, ਇੱਕ ਹੋਰ ਕੰਮ ਹੋ ਗਿਆ ਆਪਣਾ, ਸਪਰਿੰਗ ਟੁੱਟ ਗਿਆ ਤੇ ਇਹ ਚ ਦੇਖਦੇ ਆ ਜੇ ਪਲਾਸ ਹੋਇਆ। ਚਲੋ ਜੀ, ਮਿਲ ਗਿਆ ਪਲਾਸ ਵੀ ਆਪਾਂ ਨੂੰ। ਤੇ ਜਿਹੜਾ ਆਪਣਾ ਪਿੱਛੇ ਘੁੰਮਦਾ ਹੁੰਦਾ ਟਾਇਰ ਕਣਕ ਪਾਣੇ ਵਾਲਾ, ਉਹਦਾ ਸਪਰਿੰਗ ਟੁੱਟ ਗਿਆ, ਤੁਹਾਨੂੰ ਦਿਖਾਉਂਦੇ ਆ। ਦੇਖਦੇ ਆ ਜੀ ਸੈੱਟ ਹੋਇਆ, ਸੈਟਿੰਗ ਹੀ ਕਰਦੇ ਆ ਪਲਾਸ ਨਾਲ ਵੱਢ ਵੁੱਢ ਕੇ।
ਹਾਂ ਹਾਂ, ਖਿੱਚ ਲਾ ਖਿੱਚ ਲਾ।
ਸਿੱਧਾ ਹੀ ਪੇਜ ਕਰ ਪਿਆ।
ਕੋਈ ਦਾ ਮਸਾਲਾ ਖੜ ਜਾ।
ਇੱਕ ਪੇਜ ਵਾ।
ਕੋਈ ਤਾਂ ਕੋਈ ਇੱਕ ਵਾਰੀ ਆਏ ਕਵਾੜ ਮਾ। ਚੰਦ ਦਿਨ ਚ ਵੀ ਨਿਕਲਿਆ ਹੋਇਆ, ਚੰਦ ਦਿਨ ਚ ਵੀ ਨਿਕਲਿਆ ਹੋਇਆ।
ਤੇ ਲੋ ਵੀ ਮੁੰਡਿਓ, ਖਿੱਚਤਾ ਕੰਮ ਆਪਾਂ ਤੇ ਸੈੱਟ ਕਰਕੇ ਬਾਅਦ ਖਿੱਚਤਾ ਕੰਮ ਤੇ ਲੱਗੇ ਹੋਏ ਆ ਉੱਧਰ ਰੋਟੀ ਖਾਣ ਲੱਗੇ ਆ। ਤੇ ਚੈੱਕ ਕਰੋ, ਬੈਠਾ ਭੁੱਸਰ ਕੇ ਦੂਜਾ ਮੁੰਡਾ। ਤੇ ਬਸ ਖਿੱਚਿਆ ਹੋਇਆ ਕੰਮ, ਇਹ ਤੋਂ ਆਪਾਂ ਚੱਲਾਂਗੇ ਬਤਾਊਂ ਲੈ ਕੇ। ਤੇ ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ।
ਤੇ ਲੋ ਜੀ, ਬਾਅਦ ਚ ਗੇੜਾ ਦੇਣ ਲੱਗੇ ਤੇ ਸਾਈਡ ਤੇ ਚੱਲੇ ਗਏ ਤੇ ਕਰਦੇ ਆ। ਤੇ ਆਹ ਪੂਰਾ ਆਪਾਂ ਕਰਕੇ ਫਿਰ ਆਪਾਂ ਦੂਜਾ ਵੀ ਪਾਉਣਾ ਹੈਗਾ ਤਿੰਨ ਸੌ ਸਤਾਈ, ਉਹ ਵੀ ਮਤਲਬ ਤਿੰਨ ਸੌ ਸਤਾਈ ਦਾ ਉਹ ਹੈ ਕਿ ਉਹ ਹੈਗਾ ਆਪਣਾ ਦੁਕਾਨ ਤੋਂ ਲਿੱਤਾ ਹੋਇਆ ਦੁਕਾਨ ਤੋਂ, ਤੇ ਜਿਹੜਾ ਇਹ ਆਪਣਾ ਘਰ ਦਾ। ਬਾਕੀ ਦੇਖਾਂਗੇ ਵੀ ਉਹ ਕੀ ਹੈ ਕੀ ਨਹੀਂ। ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਬਤਾਊਂ ਲੈ ਕੇ।
ਤੇ ਲੋ ਜੀ, ਕਣਕ ਦਾ ਆਪਾਂ ਨਵੇੜਿਆ ਤੇ ਤੇ ਮਤਲਬ ਨਵੇੜ ਕੇ ਨਹੀਂ ਆਪਾਂ ਲੰਘਿਆ ਤੇ ਘਰ ਦੇ ਲੱਗੇ ਹੋਏ ਤੇ ਡੈਡੀ ਹੋਣੀ ਕਣਕ ਬੀਜਣ ਵਾਸਤੇ, ਤੇ ਆਪਾਂ ਬਤਾਊਂ ਲੈ ਕੇ ਆਏ। ਤੇ ਅੱਜ ਆਪਾਂ ਇਹਦੇ ਪਟਿਆਲੇ ਸਾਰੇ ਬਤਾਊਂ ਵੇਚ ਤੇ ਅੱਜ ਆਪਾਂ ਨਵੇੜਤਾ। ਆਪਾਂ ਇੱਥੇ ਤਿੰਨ ਵਜੇ ਤੇ ਹੁਣ ਬਾਅਦ ਚੱਲੇ ਆ ਘਰ ਨੂੰ। ਤੇ ਟਾਈਮ ਦੇਖ ਲਓ ਜੀ, ਹੋ ਰਹੇ ਆ ਆ ਪੰਜ ਕੁ ਵੱਜ ਗਏ, ਮਤਲਬ ਤਿੰਨ ਕੁ ਵਜੇ ਆਏ ਤੇ ਦੋ ਘੰਟੇ ਨਿਬੜ ਗਿਆ। ਬਾਅਦ ਚੱਲੇ ਹੁਣ ਘਰ ਨੂੰ। ਤੇ ਬਾਕੀ ਘਰੇ ਜਾ ਕੇ ਦੇਖਦੇ ਆ ਕਿੰਨੀ ਕੁ ਨਵੇੜਤਾ ਕਣਕ ਦਾ, ਕਿੰਨਾ ਕੁ ਨਹੀਂ। ਤੇ ਬਾਕੀ ਮੁੰਡਾ ਲੱਗਿਆ ਹੋਇਆ ਅੱਜ ਮੁੰਡਾ ਗੱਡੀ ਚਲਾਉਣ। ਬਾਕੀ ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ, ਦੇਖਦੇ ਆ ਰਸਤੇ 'ਚ ਕੁਛ ਖਾਣੇ ਪੀਣੇ, ਚੈੱਕ ਕਰ ਲਓ।
ਚਲੋ ਜੀ, ਖਾ ਪੀ ਕੇ ਆਪਾਂ ਲੰਘੇ ਆਏ ਪਟਿਆਲੇ ਤੋਂ, ਆਪਾਂ ਇੱਧਰ ਨੂੰ ਚੱਲੇ ਤੇ ਆਪਣੇ ਪਿੰਡ ਕਣੀ ਨੂੰ। ਫਿਰ ਸਾਨੇ ਸਲਾਹ ਬਣਾਈ, ਬੋਲਟ ਦੀ ਆਪਾਂ ਟੈਂਕੀ ਅੰਦਰੋਂ ਪੇਂਟ ਹੋਣ ਦਿੱਤੀ ਹੋਈ ਸੀਗੀ, ਉਹ ਅੱਜ ਮਿਲਣੀ ਆਪਾਂ ਨੂੰ, ਤਾਂ ਸਿੱਧਾ ਆਪਾਂ ਚੱਲੇ ਰੁੜਕੀ ਤੇ ਆਪਾਂ ਟੈਂਕੀ ਫੜ ਕੇ ਫਿਰ ਉਹ ਚੱਲਦੇ ਆ ਘਰ ਨੂੰ, ਕਿਉਂਕਿ ਫਿਰ ਆਪਣਾ ਟਾਈਮ ਨਹੀਂ ਲੱਗਣਾ ਤੇ ਅੱਜ ਟਾਈਮ ਲੱਗਿਆ ਹੋਇਆ ਆਪਣਾ। ਤੇ ਚੱਲਦੇ ਆ ਤੇ ਬਸ ਟੈਂਕੀ ਫੜ ਕੇ। ਤੇ ਲੋ ਜੀ, ਅੱਜ ਆਪਾਂ ਹੈਗੇ ਆ ਸੜਕ ਤੇ ਖੜੇ, ਕਿਉਂਕਿ ਮੁੰਡੇ ਨੂੰ ਉਡੀਕ ਰਹੇ, ਮੁੰਡਾ ਆਊਗਾ, ਉਹ ਗਾਈਡ ਦੇਖਣੀਆਂ ਨੇ, ਫਿਰ ਇਹਨੇ ਲੈ ਕੇ ਆਉਣੀ ਆ।
ਸੜਕ ਤੇ ਖੜੇ।
ਤੇ ਅੱਜ ਆਪਾਂ ਜਾ ਰਹੇ ਹਾਂ ਕਾਲਜ। ਕੱਲ੍ਹ ਆਪਣਾ ਕੰਮ ਨਿਬੇੜਤਾ, ਕਣਕ ਬੀਜ ਕੇ ਬਤਾਊਂ ਵੀ ਸਿੱਟੇ ਤੇ ਤੇ ਬਸ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਮੋਟਰ ਉੱਥੇ ਕਾਲਜ।
ਤੇ ਲੋ ਜੀ, ਕਾਲਜ ਤੋਂ ਵੀ ਨਿਬੇੜਤਾ ਕੰਮ ਤੇ ਬਾਕੀ ਹੁਣ ਲੱਗੇ ਹੋਏ ਕਣਕ ਬੀਜਣ ਵਾਸਤੇ ਤੇ ਉਧਰ ਛੇਟਾ ਚੱਲ ਰਿਹਾ ਤੇ ਆਪਾਂ ਹੈਰੋਂ ਫੇਰ ਰਹੇ ਹਾਂ ਪਿੱਛੇ ਪਿੱਛੇ ਤੇ ਬਸ ਇਹ ਕਰਕੇ ਫੇਰ ਕੇ ਇਹ ਤੋਂ ਬਾਅਦ ਦੂਰ ਕਰਾਂਗੇ ਜੀ। ਤੇ ਲੋ ਜੀ, ਹੈਰੋਂ ਫੇਰਤੀ ਤੀ, ਦੂਰ ਕਰਤਾ, ਮਤਲਬ ਹੁਣ ਰੋਟਾਵੇਟਰ ਫੇਰਤਾ ਸਾਈਡਾਂ 'ਚ ਦੋ ਦੋ ਵਾਰੀ। ਇਹ ਤੋਂ ਬਾਅਦ ਆਪਾਂ ਸੁਹਾਗਾ ਫੇਰ ਦਾਂਗੇ, ਬਸ ਉਹ ਤੋਂ ਬਾਅਦ ਕੰਮ ਨਿਬੜ ਜੂ ਆਪਣਾ ਤੇ ਬਾਏ।